ਜੀਵਨ ਤੇ ਵਿਵਹਾਰ ਪੁਸਤਕ ਦਾ ਅਧਿਆਇ 6, ਆਦਰਸ਼ ਜੀਵਨ। ਅੱਜ ਦਾ ਦਿਨ ਮੇਰਾ ਦਿਨ ਹੈ। ਅੱਜ ਮੈਂ ਦਿਲੋਂ ਪ੍ਰਣ ਕਰਦਾ ਹਾਂ ਕਿ ਮੈਂ ਆਪਣੇ ਆਪ ਨੂੰ ਭੈੜੇ ਵਿਚਾਰ, ਗਿਲਾਨੀ, ਡਰ, ਕ੍ਰੋਧ ਅਤੇ ਲੋਭ ਜਿਹੀਆਂ ਬੁਰਾਈਆਂ ਤੋਂ ਬਚਾਵਾਂਗਾ। ਅੱਜ ਇਸ ਹਰਸ਼ਪੂਰਨ ਸੰਸਾਰ ਵਿੱਚ ਚੰਗੀ ਸਿਹਤ, ਸੁਰੱਖਿਆ, ਮੇਲ-ਮਿਲਾਪ, ਪ੍ਰਸੰਨਤਾ ਅਤੇ ਸਦਾਚਾਰ ਮੇਰੇ ਨਾਲ ਹਨ। ਮਨੁੱਖੀ ਸਰੀਰ ਦੀ ਰਚਨਾ ਇਸ ਗੱਲ ਦੀ ਗਵਾਹ ਹੈ ਕਿ ਕੁਦਰਤ ਨੇ ਮਨੁੱਖ ਨੂੰ ਇੱਕ ਪੂਰਨ ਜੀਵਨ ਪ੍ਰਦਾਨ ਕੀਤਾ ਹੈ। ਉਸ ਦੀ ਸਰੀਰਕ ਬਣਾਵਟ ਵਿੱਚ ਕਿਸੇ ਕਿਸਮ ਦੀ ਕਮੀ ਜਾਂ ਤਰੁੱਟੀ ਨਹੀਂ ਲੱਭਦੀ। ਉਸ ਨੂੰ 100 ਵਿੱਚੋਂ ਪੂਰੇ 100 ਨੰਬਰ ਮਿਲਦੇ ਹਨ। ਕੁਦਰਤ ਦੇ ਕਲਾਕਾਰ ਨੇ ਉਸ ਨੂੰ ਆਪਣੀ ਕਲਾ ਦਾ ਚਮਤਕਾਰ ਦਿਖਾਉਣ ਲਈ ਪੈਦਾ ਕੀਤਾ ਹੈ। ਫਿਰ ਵੀ ਸਾਨੂੰ ਜੋ ਅੱਧੇ ਜਾਂ ਪੌਣੇ ਮਨੁੱਖ ਦਿਖਾਈ ਦਿੰਦੇ ਹਨ, ਉਹ ਅਨਿਯਮਤ ਜਾਂ ਅਪੂਰਨ ਹਨ। ਮੈਂ ਚਾਹੁੰਦਾ ਹਾਂ ਕਿ ਦੇਸ਼ ਦੇ ਨੌਜਵਾਨਾਂ ਨੂੰ ਇਸ ਗੱਲ ਦਾ ਮਹੱਤਵ ਸਪੱਸ਼ਟ ਕਰ ਸਕਾਂ ਕਿ ਜੋ ਕੁਝ ਬਣਨ ਦੀ ਇੱਛਾ ਉਹਨਾਂ ਦੇ ਦਿਲ ਵਿੱਚ ਹੈ, ਹਰ ਘੜੀ ਉਸ ਸਥਿਤੀ ਦੀ ਤਸਵੀਰ ਆਪਣੀਆਂ ਅੱਖਾਂ ਦੇ ਸਾਹਮਣੇ ਰੱਖਣੀ ਕਿੰਨੀ ਜ਼ਰੂਰੀ ਹੈ। ਜੇਕਰ ਸਾਨੂੰ ਗਿਆਨ ਹੋ ਜਾਏ ਕਿ ਆਪਣੇ ਮਨ ਵਿੱਚ ਅਪੂਰਨ, ਧੁੰਦਲੇ ਅਤੇ ਦੋਸ਼ਪੂਰਨ ਚਿੱਤਰ ਦੀ ਬਜਾਏ ਪੂਰਨ ਅਤੇ ਦੋਸ਼ਹੀਨ ਚਿੱਤਰ ਰੱਖਣ ਦਾ ਕੀ ਲਾਭ ਹੁੰਦਾ ਹੈ, ਤਾਂ ਅਸੀਂ ਆਪਣੇ ਸੁਭਾਅ ਅਤੇ ਵਿਚਾਰਾਂ ਨੂੰ ਬਹੁਤ ਜਲਦੀ ਸੁਧਾਰ ਸਕਦੇ ਹਾਂ। ਜੇਕਰ ਅਸੀਂ ਆਪਣੇ ਮਨ ਵਿੱਚ ਉਹਨਾਂ ਹੀ ਗੁਣਾਂ ਅਤੇ ਵਿਸ਼ੇਸ਼ਤਾਵਾਂ ਨੂੰ ਰੱਖੀਏ ਜਿਨ੍ਹਾਂ ਨੂੰ ਪ੍ਰਾਪਤ ਕਰਨ ਦੀ ਸਾਨੂੰ ਹਾਰਦਿਕ ਇੱਛਾ ਹੁੰਦੀ ਹੈ, ਤਾਂ ਉਹਨਾਂ ਦੀ ਪੂਰਤੀ ਅਤੇ ਪ੍ਰਸਤਾਵਿਤ ਸ਼੍ਰੇਸ਼ਠਤਾ ਵੱਲ ਸਾਡੇ ਕਦਮ ਤੇਜ਼ੀ ਨਾਲ ਉੱਠਣ ਲੱਗ ਪੈਂਦੇ ਹਨ। ਜੇਕਰ ਤੁਸੀਂ ਆਪਣੀ ਆਤਮਾ ਦੀਆਂ ਇੱਛਾਵਾਂ ਦੀ ਪੂਰਤੀ ਚਾਹੁੰਦੇ ਹੋ, ਤਾਂ ਇਹ ਜ਼ਰੂਰੀ ਹੈ ਕਿ ਤੁਸੀਂ ਇਹ ਕਲਪਨਾ ਕਰੋ ਕਿ ਤੁਸੀਂ ਉਹਨਾਂ ਨੂੰ ਪੂਰੀਆਂ ਕਰ ਚੁੱਕੇ ਹੋ। ਇਸ ਤਰ੍ਹਾਂ ਦੀ ਮਾਨਸਿਕ ਕਲਪਨਾ ਨਾਲ ਅਜਿਹਾ ਅੰਡਾ ਉਤਪੰਨ ਹੁੰਦਾ ਹੈ ਜਿਸ ਵਿੱਚੋਂ ਯਥਾਰਥ ਦੇ ਮੁਰਗੇ ਨੇ ਜਨਮ ਲੈਣਾ ਹੈ ਅਤੇ ਇਸ ਪੜਾਅ 'ਤੇ ਹੀ ਤੁਹਾਡੇ ਜੀਵਨ ਦੀ ਰੂਪ-ਰੇਖਾ ਤਿਆਰ ਹੁੰਦੀ ਹੈ। ਹਰ ਵਿਅਕਤੀ ਇਸ ਦ੍ਰਿਸ਼ਟੀ ਤੋਂ ਇੱਕ ਚਿੱਤਰਕਾਰ ਹੈ ਕਿ ਉਹ ਆਪਣੇ ਜੀਵਨ ਦੇ ਚਿੱਤਰ ਬਣਾਉਂਦਾ ਹੈ, ਰੂਪ-ਰੇਖਾ ਤਿਆਰ ਕਰਦਾ ਹੈ ਅਤੇ ਫਿਰ ਉਸ ਵਿੱਚ ਰੰਗ ਭਰਦਾ ਹੈ। ਸਾਡਾ ਜੀਵਨ ਆਪਣੇ ਆਦਰਸ਼ ਦੇ ਪਿੱਛੇ-ਪਿੱਛੇ ਚੱਲਦਾ ਹੈ। ਅਸੀਂ ਉਹੀ ਕੁਝ ਬਣਦੇ ਹਾਂ ਜੋ ਕੁਝ ਬਣਨ ਦੀ ਸਾਡੇ ਮਨ ਵਿੱਚ ਇੱਛਾ ਹੁੰਦੀ ਹੈ।
ਜੇਕਰ ਅਸੀਂ ਹਮੇਸ਼ਾ ਉੱਚੇ, ਮਹਾਨ ਅਤੇ ਸੁਯੋਗ ਬਣਨ ਦੀ ਇੱਛਾ ਰੱਖੀਏ ਅਤੇ ਫਿਰ ਯਥਾ-ਸ਼ਕਤੀ ਉਸ ਲਈ ਯਤਨ ਕਰੀਏ, ਤਾਂ ਅਸੀਂ ਉਸ ਦਿਸ਼ਾ ਵੱਲ ਅਵੱਸ਼ ਹੀ ਅੱਗੇ ਵਧਾਂਗੇ। ਆਪਣੇ ਮਨ ਵਿੱਚ ਅਜਿਹੀ ਅਭਿਲਾਸ਼ਾ ਨੂੰ ਥਾਂ ਨਾ ਦਿਓ ਜਿਹੜੀ ਉਦੇਸ਼ਾਂ ਵੱਲ ਉਡਾਨ ਨਾ ਭਰ ਸਕਦੀ ਹੋਵੇ। ਅਜਿਹਾ ਵਿਚਾਰ ਹੀ ਪੈਦਾ ਨਾ ਹੋਣ ਦਿਓ ਜਿਹੜਾ ਕਿ ਤੁਹਾਨੂੰ ਉੱਨਤੀ ਦੇ ਮਾਰਗ ਵੱਲ ਨਾ ਲੈ ਕੇ ਜਾਂਦਾ ਹੋਵੇ। ਤੁਹਾਡੀ ਆਪਣੀ ਕਲਪਨਾ 'ਤੇ ਅਜਿਹਾ ਅਧਿਕਾਰ ਹੋਣਾ ਚਾਹੀਦਾ ਹੈ ਕਿ ਉਹ ਖੁਦ ਹੀ ਹਮੇਸ਼ਾ ਉੱਚੇ ਉਦੇਸ਼ਾਂ ਬਾਰੇ ਸੋਚੇ। ਆਪਣੇ ਮਨ ਵਿੱਚ ਕੋਈ ਵੀ ਅਜਿਹਾ ਵਿਚਾਰ ਪੈਦਾ ਨਾ ਹੋਣ ਦਿਓ ਜਿਸ ਦਾ ਲਕਸ਼ ਉੱਚਾ ਉੱਡਣਾ ਅਤੇ ਅੱਗੇ ਵਧਣਾ ਨਾ ਹੋਵੇ। ਤੁਹਾਡੇ ਮਨ ਵਿੱਚ ਭਾਵੇਂ ਕੋਈ ਵੀ ਵਿਚਾਰ ਆਵੇ, ਭਾਵੇਂ ਤੁਸੀਂ ਕੋਈ ਵੀ ਸੰਕਲਪ ਕਰੋ, ਤੁਹਾਡੀ ਬਿਰਤੀ ਭਾਵੇਂ ਕੈਸੀ ਵੀ ਹੋਵੇ, ਉਸ ਵਿਚਾਰ, ਉਸ ਇਰਾਦੇ ਅਤੇ ਉਸ ਬਿਰਤੀ ਦਾ ਤੁਹਾਡੇ ਸਮੁੱਚੇ ਸਰੀਰ ਅਤੇ ਸਰੀਰ ਦੇ ਰੋਮ-ਰੋਮ 'ਤੇ ਯਕੀਨਨ ਅਸਰ ਪਵੇਗਾ। ਜਦ ਤੁਸੀਂ ਆਪਣਾ ਵਿਚਾਰ ਬਦਲਦੇ ਹੋ ਅਤੇ ਤੁਹਾਡੀ ਮਾਨਸਿਕ ਦਸ਼ਾ ਵਿੱਚ ਕੋਈ ਪਰਿਵਰਤਨ ਆਉਂਦਾ ਹੈ, ਤਾਂ ਤੁਹਾਡੇ ਸਰੀਰ ਵਿੱਚ ਵੀ ਅਜਿਹਾ ਹੀ ਪਰਿਵਰਤਨ ਆ ਜਾਂਦਾ ਹੈ। ਜੇਕਰ ਤੁਹਾਡੀ ਮਾਨਸਿਕ ਸ਼ਕਤੀ ਘੱਟ ਹੈ ਅਤੇ ਤੁਸੀਂ ਉਸ ਨੂੰ ਬਲਵਾਨ ਬਣਾਉਣਾ ਚਾਹੁੰਦੇ ਹੋ, ਤਾਂ ਉਸ ਦਾ ਤਰੀਕਾ ਇਹ ਹੈ ਕਿ ਹਰ ਸਮੇਂ ਆਪਣੇ ਉਦੇਸ਼ ਨੂੰ ਆਪਣੇ ਸਾਹਮਣੇ ਰੱਖੋ, ਉਸ ਬਾਰੇ ਹੀ ਵਿਚਾਰ ਕਰੋ, ਉਸ ਨੂੰ ਸੋਚੋ ਅਤੇ ਉਸ ਅਨੁਸਾਰ ਹੀ ਵਰਤਾਓ ਕਰੋ ਅਤੇ ਕਰਦੇ ਜਾਓ, ਜਦ ਤੱਕ ਤੁਹਾਡੀ ਮਾਨਸਿਕ ਸ਼ਕਤੀ ਮਜ਼ਬੂਤ ਨਹੀਂ ਹੋ ਜਾਂਦੀ। ਜਿਸ ਸ਼ਕਤੀ ਜਾਂ ਵਿਸ਼ੇਸ਼ ਅੰਗ ਦਾ ਦੋਸ਼ ਹੁੰਦਾ ਹੈ ਅਤੇ ਉਸ ਵਿੱਚ ਵਾਧਾ ਨਹੀਂ ਹੁੰਦਾ, ਤਾਂ ਉਸ ਨੂੰ ਵਧਾਉਣ ਅਤੇ ਸ਼ਕਤੀਸ਼ਾਲੀ ਬਣਾਉਣ ਦਾ ਇਹੀ ਢੰਗ ਹੈ। ਸਾਡੇ ਵਿੱਚ ਅਜਿਹੀ ਸ਼ਕਤੀ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੇ ਮਾਨਸਿਕ ਮਨੋਰੰਜਨ ਲਈ ਮਿੱਤਰਤਾਪੂਰਨ ਵਿਚਾਰ, ਮਹਾਨ ਉਦੇਸ਼ ਅਤੇ ਭਾਵਪੂਰਤ ਕਲਪਨਾਵਾਂ ਰੱਖੀਏ। ਸੁੰਦਰ, ਸੁਡੌਲ ਅਤੇ ਸੱਚੀਆਂ ਚੀਜ਼ਾਂ ਬਾਰੇ ਸੋਚਣ ਅਤੇ ਵਿਚਾਰਨ ਨਾਲ ਸਾਡੀ ਮਾਨਸਿਕ ਸ਼ਕਤੀ ਵਿੱਚ ਵਾਧਾ ਹੁੰਦਾ ਹੈ। ਜੇਕਰ ਤੁਸੀਂ ਲੋਕਪ੍ਰਿਯ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਹਰ ਛੋਟੇ-ਵੱਡੇ ਨਾਲ ਪਿਆਰ, ਹਮਦਰਦੀ ਅਤੇ ਨਿਮਰਤਾ ਨਾਲ ਵਰਤਾਓ ਕਰਨਾ ਚਾਹੀਦਾ ਹੈ ਅਤੇ ਨਿਕੰਮੇ ਜਾਂ ਕਮਜ਼ੋਰ ਸਾਥੀਆਂ ਨੂੰ ਇੰਨਾ ਕਾਰਜਸ਼ੀਲ ਬਣਾ ਦੇਣਾ ਚਾਹੀਦਾ ਹੈ ਕਿ ਉਹ ਸ਼ਕਤੀਸ਼ਾਲੀ ਬਣ ਜਾਣ।
ਜੇਕਰ ਤੁਸੀਂ ਬਹਾਦਰ ਅਤੇ ਸਾਹਸੀ ਨਹੀਂ ਹੋ ਤੇ ਬਾਕੀ ਅੰਗਾਂ ਦੀ ਤਰ੍ਹਾਂ ਸਾਹਸ ਅਤੇ ਦ੍ਰਿੜਤਾ ਵਿੱਚ ਵੀ ਅਭਿਆਸ ਦੁਆਰਾ ਵਾਧਾ ਕਰੋ। ਆਪਣਾ ਰੰਗ-ਢੰਗ ਬਹਾਦਰਾਂ ਵਰਗਾ ਬਣਾਓ ਅਤੇ ਸਾਹਸੀ ਅਤੇ ਸੂਰਵੀਰ ਬਣਨ ਦਾ ਯਤਨ ਕਰੋ। ਫਿਰ ਲੋਕਾਂ ਨੂੰ ਵਿਸ਼ਵਾਸ ਹੋ ਜਾਏਗਾ ਕਿ ਤੁਹਾਡੇ ਅੰਦਰ ਇੱਕ ਨਵੀਂ ਸ਼ਕਤੀ ਹੈ, ਕਿਉਂਕਿ ਤੁਹਾਡਾ ਸਿਧਾਂਤ ਅਤੇ ਵਰਤਾਓ ਬਹਾਦਰਾਂ ਵਰਗਾ ਹੋਵੇਗਾ, ਜਿਹੜਾ ਕਿ ਸੰਸਾਰ ਨੂੰ ਕੁਝ ਬਣ ਕੇ ਅਤੇ ਕੁਝ ਕਰਕੇ ਦਿਖਾਉਂਦੇ ਹਨ। ਜੋ ਕੁਝ ਤੁਹਾਡੇ ਅੰਦਰ ਹੁੰਦਾ ਹੈ, ਤੁਹਾਡੇ ਮਾਨਸਿਕ ਅਤੇ ਸਰੀਰਕ ਅੰਗ ਪੂਰੀ ਇਮਾਨਦਾਰੀ ਨਾਲ ਉਸ ਦੇ ਪਦ-ਚਿੰਨ੍ਹਾਂ 'ਤੇ ਚੱਲਦੇ ਹਨ। ਇਸ ਲਈ ਅੱਜ ਅਸੀਂ ਜਿਹੋ ਜਿਹੀ ਕਲਪਨਾ ਕਰਾਂਗੇ, ਕਿਸੇ ਨਾ ਕਿਸੇ ਦਿਨ ਅਸੀਂ ਉਸੇ ਤਰ੍ਹਾਂ ਦੇ ਬਣ ਜਾਵਾਂਗੇ। ਕੀ ਤੁਸੀਂ ਜਾਣਦੇ ਹੋ ਕਿ ਤੁਹਾਡਾ ਜੀਵਨ ਇੰਨਾ ਘਟੀਆ ਅਤੇ ਤੁਹਾਡੀ ਯੋਗਤਾ ਇੰਨੀ ਘੱਟ ਕਿਉਂ ਹੈ? ਇਸ ਦਾ ਕਾਰਨ ਇਹ ਹੈ ਕਿ ਤੁਸੀਂ ਆਪਣੀਆਂ ਯੋਗਤਾਵਾਂ ਨੂੰ ਬਹੁਤ ਸਧਾਰਨ ਸਮਝਦੇ ਹੋ ਅਤੇ ਆਪਣੇ ਕਾਰਨਾਮਿਆਂ ਨੂੰ ਬਹੁਤ ਸੰਕੁਚਿਤ ਕਰ ਦਿੰਦੇ ਹੋ। ਜੀਵਨ ਵਿੱਚ ਅਸੀਂ ਜਿਹੜੀਆਂ ਚੰਗੀਆਂ ਗੱਲਾਂ ਲਈ ਯਤਨ ਕਰਦੇ ਹਾਂ, ਸਾਡਾ ਸੰਦੇਹ, ਸਾਡਾ ਭੈ ਅਤੇ ਸਾਡੀ ਆਤਮ-ਵਿਸ਼ਵਾਸ ਦੀ ਕਮੀ ਸਾਨੂੰ ਉਹਨਾਂ ਤੋਂ ਦੂਰ ਕਰ ਦਿੰਦੀ ਹੈ। ਇੱਕ ਮੂਰਤੀਕਾਰ ਦੇ ਮਨ ਵਿੱਚ ਜਿਸ ਮੂਰਤੀ ਦਾ ਨਮੂਨਾ ਅਤੇ ਮਾਡਲ ਹੋਵੇਗਾ, ਮੂਰਤੀ ਉਸ ਤੋਂ ਵੱਧ ਸੁੰਦਰ ਅਤੇ ਆਕਰਸ਼ਿਤ ਨਹੀਂ ਬਣ ਸਕਦੀ। ਇਸ ਲਈ ਇਹ ਜ਼ਰੂਰੀ ਹੈ ਕਿ ਆਪਣੇ ਮਨ ਵਿੱਚ ਇੱਕ ਭਾਵਪੂਰਤ ਮੂਰਤੀ ਦੀ ਕਲਪਨਾ ਕਰੋ। ਉਸ ਤੋਂ ਬਾਅਦ ਉਹ ਪੱਥਰ ਅਤੇ ਛੈਣੀ ਨਾਲ ਉਸੇ ਤਰ੍ਹਾਂ ਦੀ ਮੂਰਤੀ ਦੀ ਸਿਰਜਣਾ ਕਰ ਸਕੇਗਾ। ਪਰਿਸਥਿਤੀਆਂ ਕਿੰਨੀਆਂ ਵੀ ਪ੍ਰਤੀਕੂਲ ਕਿਉਂ ਨਾ ਹੋਣ, ਆਪਣੇ ਅੱਗੇ ਹਮੇਸ਼ਾ ਇੱਕ ਉੱਚਾ ਉਦੇਸ਼ ਰੱਖੋ। ਜੇਕਰ ਤੁਸੀਂ ਆਪਣੀਆਂ ਯੋਗਤਾਵਾਂ ਦੀ ਸਪਸ਼ਟ ਕਲਪਨਾ ਸਥਾਪਿਤ ਨਹੀਂ ਕਰ ਸਕਦੇ, ਤਾਂ ਤੁਹਾਡੇ ਉਦੇਸ਼ ਵਿੱਚ ਕੋਈ ਨਾ ਕੋਈ ਦੋਸ਼ ਹੋਵੇਗਾ। ਉਹ ਸਧਾਰਨ, ਨਿਕੰਮਾ, ਵਿੰਗਾ-ਟੇਢਾ ਜਾਂ ਟੁੱਟਿਆ-ਫੁੱਟਿਆ ਹੋ ਸਕਦਾ ਹੈ ਅਤੇ ਇਹ ਸਾਰੀਆਂ ਹੀ ਖਰਾਬੀਆਂ ਤੁਹਾਡੇ ਜੀਵਨ ਵਿੱਚ ਆ ਜਾਣਗੀਆਂ। ਇਸ ਗੱਲ ਦਾ ਨਿਸ਼ਚਾ ਕਰਨਾ ਕਿ ਮੈਂ ਉੱਚੀਆਂ ਯੋਗਤਾਵਾਂ ਦਾ ਮਾਲਕ ਹਾਂ ਅਤੇ ਮੇਰਾ ਯਥਾਰਥ ਆਤਮਾ ਹੈ, ਸਰੀਰ ਨਹੀਂ, ਇੱਕ ਬਹੁਤ ਵੱਡੀ ਗੱਲ ਹੈ। ਜੋ ਕੁਝ ਤੁਸੀਂ ਆਪਣੇ ਆਪ ਨੂੰ ਸਮਝੀ ਬੈਠੇ ਹੋ, ਆਪਣੇ ਸਦਾਚਾਰ ਅਤੇ ਸ਼ਕਤੀਆਂ ਦਾ ਤੁਸੀਂ ਜੋ ਅਨੁਮਾਨ ਲਾਇਆ ਹੈ, ਆਪਣੇ ਉਦੇਸ਼ ਦੀ ਪ੍ਰਾਪਤੀ ਲਈ ਜੋ ਯਤਨ ਤੁਸੀਂ ਕੀਤੇ ਹਨ ਅਤੇ ਜਿਸ ਕਾਰਜ ਲਈ ਤੁਸੀਂ ਸੰਸਾਰ ਵਿੱਚ ਆਏ ਹੋ, ਵਾਸਤਵ ਵਿੱਚ ਇਹਨਾਂ ਗੱਲਾਂ ਨਾਲ ਹੀ ਤੁਹਾਡੀ ਜੀਵਨ ਵਿੱਚ ਸਥਿਤੀ ਬਣਦੀ ਹੈ ਅਤੇ ਤੁਹਾਡਾ ਰੁਤਬਾ ਅਤੇ ਸਨਮਾਨ ਵਧਦਾ ਹੈ।
ਤੁਹਾਡੇ ਹਿਰਦੇ ਉੱਪਰ ਤੁਹਾਡਾ ਅਨੁਮਾਨ ਅੰਕਿਤ ਹੋ ਜਾਂਦਾ ਹੈ। ਤੁਹਾਡਾ ਵਿਸ਼ਵਾਸ ਯੋਗਤਾਵਾਂ ਅਤੇ ਕਾਰਜਾਂ ਦਾ ਸਰੋਤ ਹੈ। ਜੇਕਰ ਤੁਸੀਂ ਆਪਣੇ ਅਨੁਮਾਨ ਅਨੁਸਾਰ ਘੱਟ ਯੋਗਤਾ ਰੱਖਦੇ ਹੋ, ਤਾਂ ਤੁਹਾਡੇ ਮਨ ਉੱਪਰ ਉਸ ਘਾਟ ਦਾ ਅਨੁਮਾਨ ਜੰਮ ਜਾਵੇਗਾ ਅਤੇ ਤੁਸੀਂ ਮਹਾਨ ਕੰਮ ਨਹੀਂ ਕਰ ਸਕੋਗੇ। ਜੇਕਰ ਤੁਸੀਂ ਆਪਣੇ ਜੀਵਨ ਵਿੱਚ ਕਿਸੇ ਕਿਸਮ ਦਾ ਪਰਿਵਰਤਨ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਅਜਿਹਾ ਆਪਣੇ ਮਾਨਸਿਕ ਯਤਨਾਂ ਦੁਆਰਾ ਕਰ ਸਕਦੇ ਹੋ। ਇਹ ਪਰਿਵਰਤਨ ਤੁਹਾਡੀ ਆਪਣੀ ਟੀਪ-ਟਾਪ ਅਤੇ ਮਾਨ-ਸਨਮਾਨ ਦੁਆਰਾ ਹੋ ਸਕਦਾ ਹੈ। ਪਰ ਇਹ ਟੀਪ-ਟਾਪ ਅਥਵਾ ਅਡੰਬਰ ਬਾਹਰੀ ਨਹੀਂ ਹੋਣਾ ਚਾਹੀਦਾ, ਸਗੋਂ ਅੰਦਰੂਨੀ ਹੋਣਾ ਚਾਹੀਦਾ ਹੈ। ਤੁਹਾਡੇ ਸੰਕਲਪ, ਤੁਹਾਡੇ ਉਦੇਸ਼ ਅਤੇ ਤੁਹਾਡੇ ਸਾਹਸ ਦਾ ਕੇਵਲ ਇੱਕ ਉਦੇਸ਼ ਹੋਣਾ ਚਾਹੀਦਾ ਹੈ ਕਿ ਤੁਸੀਂ ਕੁਝ ਬਣਨਾ ਹੈ, ਕੁਝ ਪੈਦਾ ਕਰਨਾ ਹੈ ਅਤੇ ਕੁਝ ਪ੍ਰਾਪਤ ਕਰਨਾ ਹੈ। ਅਜਿਹਾ ਕੁਝ ਬਣ ਕੇ ਦਿਖਾਓ ਜਿਸ ਨੂੰ ਸੰਸਾਰ ਆਦਰ ਦੀ ਦ੍ਰਿਸ਼ਟੀ ਨਾਲ ਦੇਖਦਾ ਹੈ। ਜੇਕਰ ਤੁਸੀਂ ਅਜਿਹਾ ਕਰੋਗੇ, ਤਾਂ ਤੁਹਾਨੂੰ ਆਪਣੀ ਵਧੀ ਹੋਈ ਯੋਗਤਾ ਉੱਪਰ ਹੈਰਾਨੀ ਹੋਵੇਗੀ, ਤੁਹਾਡੇ ਵਿੱਚ ਕੰਮ ਕਰਨ ਦੀ ਸ਼ਕਤੀ ਵਧੇਗੀ ਅਤੇ ਇਸ ਸ਼ਕਤੀ 'ਤੇ ਤੁਸੀਂ ਆਪ ਆਨੰਦਿਤ ਹੋਵੋਗੇ। ਧੰਨਵਾਦ।